ਨਾਨਕ। ਪ੍ਰਥਮ ਉਦਾਸੀ ਦੇ ਆਰੰਭ ਵੇਲੇ ਭਾਈ ਮਰਦਾਨੇ ਦੀ ਨਜ਼ਰੋਂ। ਅੱਜ ਵਣਖੰਡਾਂ ਨੇ ਟਹਿਕੀਆਂ, ਕੁੱਲ ਧਰਤ ਨੂੰ ਚੜ੍ਹਿਆ ਚਾਅ। ਅੱਜ ਮੇਘ ਧੂਸਰੇ ਛੱਟ ਗਏ ਤੇ ਛਤਰ ਗਿਆ ਨਿੰਬਲਾ। ਅੱਜ ਸੁੱਤੀ ਮਿੱਟੀ ਜਾਗ ਪਈ ਤੇ ਜਾਗ ਪਏ ਦਰਿਆ। ਅੱਜ ਰੱਕੜਾਂ ਦੀ ਕੋਈ ਹਿੱਕ ਤੇ ਗਿਆ ਮਹਿਕਦਾ ਅੱਖਰ ਵਾਹ। ਅੱਜ ਸਭੋ ਚਸ਼ਮੇ ਪੋਲੀਆਂ, ਸਭ ਝਰਨੇ ਰਹੇ ਮਸਤਾ। ਗਏ ਪਰਬਤ ਗਿਰੀਆਂ ਚੋਟੀਆਂ, ਹੋ ਗਿੱਠ ਗਿੱਠ ਹੋਰ ਉਤਾਂਹ। ਅੱਜ ਵਣ ਵਿੱਚ ਹਿਰਨੀ ਸੂ ਪਈ ਤੇ ਲਿਸ਼ਕਣ ਲੱਗ ਪਏ ਘਾਹ। ਅੱਜ ਨਿੱਖਰ ਆਉਣਾ ਖਿੱਤੀਆਂ ਤੇ ਚੜ੍ਹਨਾ ਚੰਦ ਨਵਾਂ। ਅੱਜ ਅੱਡੀਆਂ ਨੱਚਣ ਲੱਗੀਆਂ ਤੇ ਨੈਣ ਗਏ ਸੁਲਫਾ। ਸਭ ਜਟਾਂ ਜਟੂਰੇ ਬੋਦੜੇ ਗਏ ਬਿਨ ਤੇਲੋਂ ਥਿੰਧਿਆ। ਅੱਜ ਪਵਨੀਂ ਖੁਰੀਆਂ ਮਿਸ਼ਰੀਆਂ ਤੇ ਮਿੱਠਤ ਵਧਦੀ ਜਾ। ਅੱਜ ਰੋਹੀਆਂ ਹੋ ਕੇ ਬੋਰੀਆਂ ਲਿਆ ਚੋਗ ਸਰਾਇਰਾ ਪਾ। ਅੱਜ ਧੁੱਪਾਂ ਧਿਆਨ ਧਰੇਂਦੀਆਂ ਪੜ੍ਹ ਵਰਤਮਾਨ ਗੁਟਕਾ। ਅੱਜ ਮੌਸਮ ਨੇ ਮਿਰਜ਼ਾ ਬੜੇ ਗਏ ਉਂਗਲਾਂ ਦੇ ਵਿੱਚ ਪਾ। ਅੱਜ ਪੌਣ ਸਰੀਂਹ ਦੀ ਡਾਲੀਏ ਰਹੀ ਫਲੀਆਂ ਨੂੰ ਛਣਕਾ। ਪਏ ਅੱਡੀਆਂ ਚੁੱਕ ਚੁੱਕ ਵੇਖਦੇ ਅੱਜ ਕਿੱਕਰਾਂ ਦੇ ਫਰਮਾਂ। ਕੋਈ ਵਾਟ ਲੰਮੇਰੀ ਮਾਰਦਾ ਇੱਕ ਸਾਧੂ ਲੰਘ ਰਿਹਾ। ਜਿਹਦੇ ਮਣੀਆਂ ਮੱਥੜੇ ਸਾਹਮਣੇ ਗਏ ਸੂਰਜ ਵੀ ਕਚਿਆ। ਜਿਹਦੀ ਪਾਣੀ ਬਣ ਗਏ ਆਰਸੀ ਕੀ ਆਰਸੀਆਂ ਦੀ ਥਾਹ। ਜੋ ਬ੍ਰਹਮ ਜਨੇਊ ਪਹਿਨਦਾ ਸੂਤਰ ਨੂੰ ਦੂਰ ਵਗਾ। ਜੋ ਲੱਲੀ ਉਮਰੇ ਚੱਲਿਆ ਪਾਂਧੇ ਨੂੰ ਪੜਨੇ ਪਾ। ਜੋ ਅਥਰਾ ਹੀ ਅਲਬੇਲੜਾ ਜਿਹਦੇ ਸੀਸ ਭੁਜੰਗੀ ਛਾਂ। ਉਹ ਵੇਂਦੜੀਆਂ ਦਾ ਛੋਕਰਾ ਜੋ ਅਜ਼ਲੋਂ ਬੇਪਰਵਾਹ। ਜੋ ਚੁਗਦਾ ਰੱਬ ਦੀਆਂ ਰੋੜੀਆਂ ਜਿਹਦਾ ਨਾਨਕ ਨਾਮ ਪਿਆ। ਅੱਜ ਤੁਰਿਆ ਸਿਦਕੀ ਜੋਗੜਾ ਚਾਨਣ ਦਾ ਦੀਪ ਜਗਾ। ਉਹਦੇ ਉੱਡਣੇ ਪੈਰ ਛਬੀਲੜੇ ਤੇ ਪੀਂਝਣੀਆਂ ਨੂੰ ਚਾਅ। ਕੀ ਆਖਾਂ ਉਹਦੇ ਬਾਬਤਾਂ ਮੇਰਾ ਤਨ ਜਾਵੇ ਕੰਡਿਆ। ਤੇ ਮਨ ਦੀ ਡੂੰਘੀ ਧਰਤ 'ਤੇ ਇੱਕ ਮੋਰ ਜਿਹਾ ਨੱਚਦਾ। ਅੱਜ ਪਰਮ ਦੁਲਾਰੀ ਨਾਨਕੀ ਖ਼ੁਦ ਮੋਢਾ ਥਾਪੜਿਆ। ਅੱਜ ਰੱਬੀ ਸਾਜ਼ ਰਬਾਬੜੀ 'ਚੋਂ ਸ਼ਬਦਾਂ ਲੈਣੇ ਸਾਹ। ਹੁਣ ਸਭਾਂ ਤਰੇੜਾਂ ਲਿੱਪ ਕੇ ਸਭ ਟਿੱਬੇ ਦੇਣੇ ਵਾਹ। ਅੱਜ ਭਰੇ ਪੰਜਾਬ ਦੀ ਵਲੰਗਣੋਂ ਜਿਉਂ ਉੱਠਿਆ ਆਪ ਖ਼ੁਦਾ। ਮੈਂ ਤੇਰੇ ਪੈਰੀਂ ਨਾਨਕਾ ਕੁੱਲ ਜੀਵਨ ਰੱਖ ਲਿਆ। ਤੇ ਤੇਰੇ ਪੈਰੋਂ ਉੱਡਿਆ ਧੂੜਾਂ ਨੂੰ ਚੱਖ ਲਿਆ। ਮੈਨੂੰ ਚੌਂਕੂਟੀ ਹੀ ਜਾਪਦਾ ਬਸ ਤੇਰਾ ਅਕਸ ਜਿਹਾ। ਇੱਕ ਰੀਝ ਕਰੇ ਦਿਲ ਨਿੱਤਰੀ ਤੇ ਲੈਂਦਾ ਇੱਕ ਸੁਪਨਾ। ਜਿੱਥੇ ਜ਼ਸ਼ਫ ਮਿਲਦੇ ਸੁੱਚੜੇ ਤੇ ਕਰਮ ਵਗੇ ਦਰਿਆ। ਤੇਰੀ ਬੁੱਕਲ ਦੇ ਵਿੱਚ ਪਾਤਸ਼ਾਹ ਮੇਰੇ ਨਿਕਲ ਜਾਵਣ ਸਾਹ। ਮੇਰੇ ਤਨ ਦਾ ਚੋਲਾ ਉੱਡ ਕੇ ਜਦ ਰਲ ਜਾਏ ਵਿੱਚ ਹਵਾ। ਤਾਂ ਹਵਾ 'ਚੋਂ ਉੱਠੇ ਗੂੰਜ ਵੇ ਨਾਨਕ ਵਾਹ, ਨਾਨਕ ਵਾਹ, ਨਾਨਕ ਵਾਹ, ਨਾਨਕ ਵਾਹ।